ਮੈਂ ਦਰਦ ਹਟਾ ਕੇ ਦਿਖਾਊਂ, ਇੱਕ ਥਾਪੜ ਕੇ ਕਹਿਣਾ।
ਜੇਕਰ ਤੁਸੀਂ ਇਹ ਤਿੰਨੇ ਬਿਮਾਰੀਆਂ ਤੋਂ ਫ੍ਰੀ ਦੇ ਵਿੱਚ ਠੀਕ ਹੋ, ਤੁਹਾਨੂੰ ਦੱਸਦੇ sugar ਦੀ, ਇਹ ਬਿਲਕੁਲ ਫ੍ਰੀ ਦੇ ਵਿੱਚ।
ਆ ਜਿਹੜੀ ਤੁਹਾਡੀ ਲੱਗੂਗੀ ਇਹ ਪੰਸਾਰੀ ਲਊ, ਮੈਂ ਨਹੀਂ ਲੈਂਦਾ।
ਤੁਹਾਡੇ ਸਰੀਰ ਦੇ ਵਿੱਚ ਕਬਜ਼ ਆ, sugar, tezab ਆ, ਇਸ ਤੋਂ ਇਲਾਵਾ ਵੀ ਜੇਕਰ ਹੋਰ ਬਿਮਾਰੀ ਹੈ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਆਪਦੇ ਘਰੇ ਬਣਾ ਕੇ ਤੁਸੀਂ ਦਵਾਈਆਂ ਠੀਕ ਹੋ ਜਾਓਗੇ। ਕਿਸੇ ਤੋਂ ਕੁਛ ਇੱਕ ਰੁਪਈਆ ਦੇਣਾ ਨਹੀਂ। ਬਾਬਾ ਜੀ ਨਾਲ ਸਾਰੀ ਗੱਲਬਾਤ ਕਰਾਉਣੇ, ਆ ਜਾਓ ਜੀ। ਅੱਬਾ ਆਪਣਾ ਨਾਮ, ਪਿੰਡ ਦਾ ਨਾਮ ਜ਼ਰੂਰ ਦੱਸਿਓ।
ਮੇਰਾ ਮੇਰਾ ਪਿੰਡ ਭੀਖੀ ਹੈ ਜੀ, ਜ਼ਿਲ੍ਹਾ ਮਾਨਸਾ।
ਕਾਹ ਕਾਸ ਦੀਆਂ ਦਵਾਈਆਂ ਬਣਾਉਣੇ ਹੋ ਬਾਬਾ?
ਆਮ ਸੰਗਤ ਦੇ ਭਲੇ ਵਾਸਤੇ ਮੈਂ ਦੋ ਚਾਰ ਗੱਲਾਂ ਦੱਸਦਾ ਬਾਈ ਜੀ, ਕਾਪੀ ਦੇ ਉੱਪਰ ਲਾ ਲਿਓ। ਜਿਹੜਾ ਮੈਂ ਨੰਬਰ ਬੋਲੂੰਗਾ ਮੈਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ, ਮੈਂ ਆਪਦੀ ਲੋਕੇਸ਼ਨ ਪਾ ਦੂੰ ਜੇ ਕਿਸੇ ਨੇ ਮਿਲਣਾ ਹੋਇਆ ਮੈਨੂੰ। ਜਿਹੜੀ ਮੈਂ ਦਵਾਈ ਬੋਲੂੰਗਾ ਇਹਦੇ ਉੱਤੇ, ਇਹ ਸਾਧੂ ਸੰਤਾਂ ਦੀ ਦੱਸੀ ਹੋਈ ਹੈ, ਨਾ ਕਿ ਮੇਰੇ ਅੰਦਰੋਂ ਨਿਕਲੀ ਹੈ। ਇਹ ਹਰੇਕ ਬੰਦਾ ਤੇਜ਼ਾਬ ਤੋਂ ਪਰੇਸ਼ਾਨ ਹੈ। ਮੈਂ ਤੇਜ਼ਾਬ ਵਾਸਤੇ ਦਵਾਈ ਲਿਖਾਉਣਾ ਬਾਈ ਜੀ, ਜੇ ਇਹਦੇ ਵਿੱਚ ਕੋਈ ਫਰਕ ਹੋਵੇ ਵੈਦ ਹਕੀਮ ਮੈਨੂੰ ਕਹਿ ਸਕਦਾ ਹੈ, ਕੋਈ ਵੀ ਕਹਿ ਸਕਦਾ ਜਮਾ ਸਹੀ ਦਵਾਈ ਹੈ, ਇੱਕ ਸੌ ਦਸ ਪਰਸੈਂਟ ਸਹੀ ਹੈ।
ਹਾਂਜੀ ਦੱਸੋ ਜੀ। ਇਹ ਕਹਿੰਦੇ
ਕੋਈ ਆਏ ਨਹੀਂ ਹੈਗਾ ਵੀ ਸਾਨੂੰ ਕੋਈ ਆਹ ਮੋਬਾਈਲ ਤੇ ਵਿਊ ਖੱਟਣ ਦੇ ਮਾਰੇ ਨਹੀਂ ਕਰਦੇ, ਅਸੀਂ ਲੋਕਾਂ ਦੇ ਭਲੇ ਮਾਰੇ ਕਹਿੰਦੇ ਆ। ਇਹ ਜਿਹਦਾ ਤੇਜ਼ਾਬ ਬਣਦਾ ਪਹਿਲਾ ਨੰਬਰ ਤਾਂ ਉਹ ਥੋੜਾ ਕਿਹੜਾ ਯੋਗ ਕਰੇ, ਦੂਜੀ ਗੱਲ ਪੇਟ ਸਾਫ਼ ਦਾ ਧਿਆਨ ਰੱਖੇ। ਉਹਦੇ ਵਾਸਤੇ ਕੀ ਚਾਹੀਦਾ ਸਾਨੂੰ? ਸੌ ਗ੍ਰਾਮ ਹਰੜ ਲੈਣੀ ਆ, ਵੱਡੀ ਹਰੜ, ਇਹਨੂੰ ਹਰੜ ਕਹਿੰਦੇ ਨੇ, ਵੱਡੀ ਹਰੜ। ਸੌ ਗ੍ਰਾਮ ਹਰੜ ਲੈਣੀ ਆ, ਦੋ ਸੌ ਗ੍ਰਾਮ ਬੇੜਾ, ਤਿੰਨ ਸੌ ਗ੍ਰਾਮ ਔਲਾ, ਇਹਦੇ ਵਿੱਚ ਸੌ ਗ੍ਰਾਮ ਪਾ ਲਓ ਕੌੜ ਦੁੰਬਾ ਕੁੱਟ ਕੇ, ਬਸ ਹੋਰ ਕੋਈ ਚੀਜ਼ ਨਹੀਂ ਪਾਉਣੀ। ਇੱਕ ਰਾਤ ਨੂੰ ਚਮਚਾ ਰੋਜ਼ ਲੈਣਾ ਪਾਣੀ ਦਾ, ਬਸ ਠੀਕ ਹੋ ਜਾਓਗੇ।
ਹੁਣ ਤੁਹਾਨੂੰ ਦੱਸਦੇ sugar ਦੀ, ਆਪੇ ਸਿੱਕਾ ਪੈਨ ਚੱਕ ਕੇ ਆਪਦਾ ਨੋਟ ਰੱਖੋ ਇਹ ਨੁਕਤਾ। ਦੱਸੋ ਜੀ।
ਠੀਕ ਹੈ ਜੀ। ਬਦਾਮ ਗਿਰੀ ਸੌ ਗ੍ਰਾਮ, ਛੋਟਾ ਕਰੇਲਾ ਸੌ ਗ੍ਰਾਮ, ਜਾਮਣ ਏੜਕ ਸੌ ਗ੍ਰਾਮ, ਨਿੰਮ ਦੀਆਂ ਕੁੰਬਲਾਂ ਸੌ ਗ੍ਰਾਮ, ਕਾਲੀ ਮਿਰਚ ਤੀਹ ਗ੍ਰਾਮ, ਦਾਲਚੀਨੀ ਤੀਹ ਗ੍ਰਾਮ, ਕੜੂ ਤੀਹ ਗ੍ਰਾਮ, ਭਖੜਾ ਪੰਜਾਹ ਗ੍ਰਾਮ, ਹਰੜਾ ਅੱਧਾ ਕਿਲੋ, ਨਿੰਮ ਦੀਆਂ ਕੁੰਬਲਾਂ, ਸਾਰਾ ਇਹ ਸਮਾਨ ਕੁੱਟ ਕੇ ਕਪੜਸਾਨ ਕਰਕੇ ਪਹਿਲਾਂ ਮਾਮ ਦਸਤੇ 'ਚ ਕੁੱਟਣਾ, ਫੇਰ ਜੂਸਰ ਰਾਹੀਂ ਘੁਮਾਉਣਾ, ਫੇਰ ਕਪੜਸਾਨ ਕਰਕੇ ਅੱਧਾ ਚਮਚਾ ਸੁਬਾਹ ਅੱਧਾ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਲੈ ਲਿਆ ਕਰੋ। ਜੇ sugar ਥੋੜੇ ਚਿਰਾਂ ਥੋੜਾ ਨਾਰਮਲ ਨਾ ਰਹਿਣ ਲੱਗਿਆ, ਮੈਨੂੰ ਘਣਾ ਨਾ ਦਾ ਚੇਲਾ ਨਾ ਕਿਹੋ।
ਗਾਰੰਟੀਦਾਰ ਨੁਕਸਾ ਬਾਬਾ ਤੁਹਾਡਾ।
ਬਿਲਕੁਲ ਜੀ, ਪਰਤਿਆ ਕੇ ਦੇਖਣ, ਮੈਂ ਕਿਹੜਾ ਮੁੱਲ ਲੈਣੀ ਆ ਉਹਨਾਂ ਨੂੰ, ਆਪਦਾ ਬਣਾ ਲੈਣ ਖਾ ਲੈਣ।
ਹਾਂ, ਖਾ ਲੈਣਾ, ਫ੍ਰੀ ਸੇਵਾ ਤੁਹਾਡੇ ਬੰਨਿਓ।
ਬਿਲਕੁਲ। ਹਾਂ, ਤੀਜੀ ਮੈਂ babaseer ਦੀ ਦਵਾਈ ਬੋਲੂੰਗਾ। ਜੇ ਕਿਸੇ ਨੂੰ babaseer ਦਾ ਚਾਹੇ ਦਸ ਸਾਲ ਪੁਰਾਣੀ ਆ ਚਾਹੇ ਇੱਕ ਸਾਲ ਪੁਰਾਣੀ ਆ, ਇੱਕ ਸੌ ਦਸ ਪਰਸੈਂਟ ਮੇਰਾ ਗਾਰੰਟੀ ਨਾਲ ਤੁਹਾਡੇ ਨਾਲ ਦਾਅਵਾ ਹੈ ਵੀ ਮੈਂ ਠੀਕ ਕਰੂੰਗਾ। ਆਪਰੇਸ਼ਨ ਵਾਲੇ ਨੂੰ ਵੀ ਠੀਕ ਕਰੂੰਗਾ, ਜਿਹਦੇ ਇੱਕ ਆਪਰੇਸ਼ਨ ਹੋ ਗਿਆ, ਦੋ ਹੋ ਗਏ, ਤਿੰਨ ਹੋ ਗਏ, ਮੈਂ ਦਰਦ ਹਟਾ ਕੇ ਦਿਖਾਊਂ, ਇੱਕ ਥਾਪੜ ਕੇ ਕਹਿਣਾ। babaseer ਦੀ ਦਵਾਈ ਹੈ।
ਲਾਵਾਂ ਗੱਲਾਂ ਦੇ ਵਿੱਚ ਤਾਈਓ ਹਿੱਟ ਕੇ ਇੱਕ ਥਾਪੜ ਦੇ, ਕੋਈ ਮਾੜੀ ਮੋਟੀ ਗੱਲ ਨਹੀਂ। ਤਾਂ ਨੁਕਤੇ ਤੁਸੀਂ ਜਿੰਨੇ ਤਿੰਨੇ ਦੱਸੇ ਆ, ਤਿੰਨੇ ਹੀ ਨੋਟ ਰੱਖ ਲਿਓ।
ਹਾਂ, babaseer ਦਾ ਮੈਂ ਕਹਿਣਾ ਜਿਹਨੂੰ ਸਮੱਸਿਆ ਭਿੱਖੀ ਆ ਜਾਏ, ਜੇ ਨਾ ਠੀਕ ਹੋਵੇ ਮੈਂ ਜ਼ਿੰਮੇਵਾਰ ਹਾਂ। ਹੋਰ ਦੱਸੋ।
ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਕੀ ਫੋਨ ਨੰਬਰ ਬੋਲ ਵੀ ਦਿੱਤਾ ਗਿਆ, ਤੁਸੀਂ ਉਹਨਾਂ ਤੇ ਜਾ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ।
ਹਾਂਜੀ,
ਜੇਕਰ ਤੁਸੀਂ ਇਹ ਤਿੰਨੇ ਬਿਮਾਰੀਆਂ ਤੋਂ ਫ੍ਰੀ ਦੇ ਵਿੱਚ ਠੀਕ ਹੁੰਦੇ ਹੋ, ਡਾਕਟਰਾਂ ਨੂੰ ਦੋ ਸੌ ਰੁਪਏ ਪਰਚੀ ਆ, ਪਰ ਤੁਸੀਂ ਦੋ ਸੌ ਰੁਪਏ ਉਹ ਬਾਬੇ ਨੂੰ ਇੱਥੇ ਪੁੰਨ ਕਰ ਸਕਦੇ ਹੋ।
ਆਈ ਦੀ ਸੇਵਾ ਤੁਹਾਨੂੰ ਆ ਜਿਹੜੀ ਤੁਹਾਡੀ ਲੱਗੂਗੀ ਪੰਸਾਰੀ ਲਊ, ਮੈਂ ਨਹੀਂ ਲੈਂਦਾ। ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਅੱਜ ਅਸੀਂ ਪਸ਼ੂ ਮੇਲੇ ਤੇ ਆਏ ਆ, ਘੋੜਿਆਂ ਮੇਲਿਆਂ ਦੇ ਘੋੜੇ ਮੇਲੇ 'ਚ ਸਾਰਿਆਂ ਨੂੰ ਲੱਖ ਲੱਖ ਵਧਾਈ, ਪ੍ਰਮਾਤਮਾ ਇਹਨਾਂ ਨੂੰ ਵਧਾਵੇ, ਇਹਨਾਂ ਦੀ ਦਿਨ ਰਾਤ ਚੌਗੁਣੀ ਤਰੱਕੀ ਹੋਵੇ। ਮੀਡੀਆ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ 'ਚ ਸਾਰੀ ਦੁਨੀਆ 'ਚ ਗੱਲ ਪਹੁੰਚਾਈ ਹੈ।